ਹਾਂਜੀ, ਸਵਾਗਤ ਹੈ ਤੁਹਾਡਾ ਨੂਰ ਦੀ ਮੰਮੀ ਦੇ ਮਿਨੀ ਵਲੌਗ ਵਿੱਚ। ਟੈਨਸ਼ਨ ਨਾ ਲਓ, ਕੱਲਾ ਵਲੌਗ ਹੀ ਮਿਨੀ ਆ, ਬਾਕੀ ਸਾਰਾ ਕੁਝ ਵੱਡਾ ਹੀ ਆ। ਤੇ ਅੱਜ ਦੇ ਇਸ ਮਿਨੀ ਵਲੌਗ ਦੀ ਸ਼ੁਰੂਆਤ ਕੱਪੜੇ ਧੋਣ ਤੋਂ ਕੀਤੀ ਜਾਊਗੀ। ਕੱਪੜੇ ਧੋਣ ਤੋਂ ਪਹਿਲਾਂ ਨੂਰ ਦੀ ਮੰਮੀ ਟੱਟੀ ਕਰਕੇ ਆਈ, ਉੱਥੇ ਫੋਨ ਰੱਖਣ ਨੂੰ ਥਾਂ ਹੈ ਨਹੀਂ ਸੀ ਤੇ ਕੈਮਰਾਮੈਨ ਘਰੇ ਹੈ ਨਹੀਂ ਸੀ ਨੂਰ ਦਾ ਪਾਪਾ। ਤੇ ਸਭ ਤੋਂ ਪਹਿਲਾਂ ਨੂਰ ਦੀ ਮੰਮੀ ਤੁਹਾਨੂੰ ਸਿਖਾਵੇਗੀ ਮਸ਼ੀਨ ਵਿੱਚ ਪਾਣੀ ਪਾਉਣਾ ਤੇ ਉਸ ਤੋਂ ਬਾਅਦ ਮੂੰਹ ਧੋਣਾ। ਇਹਨੇ ਤਾਂ ਟੱਟੀ ਵਾਲੇ ਹੱਥ ਨਹੀਂ ਧੋਤੇ, ਪਰ ਤੁਸੀਂ ਜ਼ਰੂਰ ਧੋ ਲਿਓ।
ਖੇਡ, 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 ਇਹਦੇ ਨਾਲ ਖੇਡ, ਇਹਦੇ ਨਾਲ ਖੇਡ।
ਉਹ ਕਿਹੜਾ ਸਟਾਰ ਹੋਵੇਗਾ ਜਿਹਨੂੰ ਤੁਸੀਂ ਕਹੋਗੇ, ਨਹੀਂ ਯਾਰ, ਮੈਂ ਇਹਦੇ ਨਾਲ ਜ਼ਰੂਰ ਕੰਮ ਕਰਨਾ?
ਮੈਂ ਜਗਦੀਪ ਸਰਦਾਰ ਦੀ ਮੈਂ।
ਉਹ ਕਿਤੇ ਦੂਰ ਕਿਤੇ ਆਲ੍ਹਣਾ ਬਣਾ ਕੇ।
ਕਹਿ ਜੀ ਦੱਸ ਖਾਂ, ਦੰਦੀ ਵੱਢ ਕੇ ਦੱਸ।
ਹਾਂਜੀ ਮਿੱਤਰੋ, ਕੀ ਹਾਲ ਚਾਲ? ਆ ਗਏ ਆਪਾਂ ਇੱਕ ਵਾਰ ਫੇਰ ਬਹੁਤ ਹੀ ਘੈਂਟ, ਫਨੀ ਤੇ ਬਹੁਤ ਡਿਮਾਂਡਡ ਵੀਡੀਓ ਦੇ ਨਾਲ। ਬੜੇ ਕਮੈਂਟ ਆ ਰਹੇ ਸੀ, ਨੂਰ ਦੀ ਮੰਮੀ ਨਹੀਂ ਹੈਗੀ ਵੀਡੀਓ ਵਿੱਚ, ਨੂਰ ਦੀ ਮੰਮੀ ਨੂੰ ਲੈ ਕੇ ਆਓ। ਤਾਂ ਅੱਜ ਲੈ ਕੇ ਆ ਗਏ ਆ ਨੂਰ ਦੀ ਮੰਮੀ। ਪਹਿਲਾਂ ਨੂਰ ਦੇ ਡੈਡੀ ਨਾਲ ਗੱਲ ਕਰ ਲੈਂਦੇ ਆ। ਹਾਂ ਤਾਂ ਬਈ, ਪਹਿਲਾਂ ਤੂੰ ਆਹ ਦੱਸ, ਨੂਰ ਦੀ ਮੰਮੀ ਨੂੰ ਲੈ ਕੇ ਕਿੱਥੋਂ ਆਇਆ ਸੀ?
ਲਓ ਜੀ, ਇਹ ਮਤੀਰੀਆਂ ਲੈ ਕੇ ਆਂਦੀਆਂ ਆਪਾਂ ਰਾਜਸਥਾਨ ਤੋਂ।
ਅੱਛਾ, ਨੂਰ ਦੀ ਮੰਮੀ ਰਾਜਸਥਾਨ ਤੋਂ ਆ, ਤੇ ਆਹ ਨੂਰ ਕਿਵੇਂ ਹੋਇਆ ਸੀ?
ਹਾਂਜੀ, ਤੁਹਾਡੇ ਸਾਰਿਆਂ ਦੀ ਸਪੋਰਟ ਨਾਲ ਤੇ ਪਰਮਾਤਮਾ ਦੀ ਮਿਹਰ ਨਾਲ ਤੇ ਸਾਡੀ ਮਿਹਨਤ ਨਾਲ।
ਪਰਮਾਤਮਾ ਦੀ ਮਿਹਰ ਦੀ ਤਾਂ ਸਮਝ ਲੱਗ ਗਈ, ਤੁਹਾਡੀ ਮਿਹਨਤ ਵੀ ਦਿਖ ਰਹੀ ਆ ਨੂਰ ਤੇ ਕੀਤੀ ਹੋਈ, ਪਰ ਸਾਡੀ ਸਪੋਰਟ? ਅਸੀਂ ਤਾਂ ਕੋਈ ਸਪੋਰਟ ਨਹੀਂ ਲਾਈ। ਮੇਰੇ ਸਬਸਕ੍ਰਾਈਬਰਾਂ ਵਿੱਚੋਂ ਤਾਂ ਨਹੀਂ ਜਾ ਕੇ ਕੋਈ ਬੁੱਤੀ ਲਾ ਆਇਆ? ਸਬਸਕ੍ਰਾਈਬਰਾਂ ਦਾ ਨਾਮ ਆ ਹੀ ਗਿਆ ਤਾਂ ਪਹਿਲਾਂ ਆਹ ਦੇਖੋ, ਇੰਨੇ ਵਧੀਆ ਵਧੀਆ ਕਮੈਂਟ ਪਿਛਲੀ ਵੀਡੀਓ ਤੇ, ਬਾਈ ਸਵਾਦ ਆ ਗਿਆ, ਦੀਵਾਲੀ ਬਣ ਗਈ ਮੇਰੀ ਕਮੈਂਟ ਪੜ੍ਹ ਕੇ। ਜਿੰਨਾ ਵੀ ਧੰਨਵਾਦ, thank you, ਜਿੰਨਾ ਕੁਝ ਵੀ ਹੁੰਦਾ ਨਾ, ਸਾਰਾ ਕੁਝ ਵੀ ਕਰਦਾ ਨਾ, ਫੇਰ ਵੀ ਥੋੜ੍ਹਾ ਆ ਇਹਨਾਂ ਕਮੈਂਟਾਂ ਅੱਗੇ। ਬਾਈ ਸਵਾਦ ਆ ਗਿਆ ਕਮੈਂਟ ਪੜ੍ਹ ਕੇ, ਦਿਲੋਂ ਧੰਨਵਾਦ, ਦਿਲੋਂ ਪਿਆਰ ਤੁਹਾਡੇ ਸਾਰਿਆਂ ਨਾਲ। ਤੇ ਮੈਂ ਉਮੀਦ ਕਰਦਾ ਤੁਹਾਡੇ ਸਾਰਿਆਂ ਦੀ ਦੀਵਾਲੀ ਵਧੀਆ ਗਈ ਹੋਊਗੀ। ਅਗਰ ਤੁਸੀਂ ਕੋਈ ਵੀ ਗੱਲ ਸ਼ੇਅਰ ਕਰਨੀ ਚਾਹੋ ਤਾਂ ਕਮੈਂਟ ਕਰ ਸਕਦੇ ਹੋ, ਮੈਂ ਪੜ੍ਹ ਕੇ ਰਿਪਲਾਈ ਜ਼ਰੂਰ ਕਰਾਂਗਾ। ਹੁਣ ਵੀਡੀਓ ਦੇਖੋ।
ਪੁੱਤ, ਮੇਰਾ ਚੇਲਾ ਬਣਨਾ ਕਿਸੇ ਨੇ, ਫਕੀਰੀ ਕਰਨੀ ਹੈ, ਮੇਰੇ ਤੋਂ ਸਿੱਖਣਾ, ਕੁਛ ਗਿਆਨ ਲੈਣਾ ਆ, ਤਾਂ ਸਿੱਧੀ ਨੀਤੇ ਆਇਓ, ਸਿੱਧੀ ਨੀਤੇ। ਕੀ ਕਹਿੰਦੇ ਉਹ ਆਨਲਾਈਨ ਗੁਰੂ ਧੰਨਾ ਵੀ ਕਰਾਉਣੇ ਆ।
ਤੂੰ ਪੋਤਾ ਨਾਈਟ ਸੂਟ ਮੀਸ਼ੋ ਤੋਂ ਮੰਗਵਾਇਆ 169 ਦਾ। ਸਿੱਧਾ ਦੱਸ, ਬੁੰਡ ਦੇਣੀ?
ਦਰਵਾਜ਼ੇ ਬੁਲਾ ਕੇ ਵੀ ਕਰਾਉਣੇ ਆ, ਘਰੇ ਜਾ ਕੇ ਵੀ ਕਰਵਾਉਣੇ ਆ। ਪਰ ਜੇ ਤੁਹਾਡੇ ਪਰਿਵਾਰ ਸਹਿਮਤ ਆ ਤਾਂ, ਜੇ ਕੁਛ ਬਣਨਾ ਤਾਂ ਆਇਓ, ਨਹੀਂ ਜੇ ਲੁੱਲੂ ਪੁੱਚੂ ਕਰਨੀ ਆ, ਫੇਰ ਨਾ ਆਇਓ।
ਰਾਤ ਨੂੰ ਕਰਾਉਂਦੇ ਹੋ ਜਾਂ ਦਿਨ ਵੇਲੇ? ਬੋਂਡੂ ਚੂਪੇ ਲਵਾਉਣੇ ਤੈਨੂੰ ਆ ਜਾਈਏ। ਆਨਲਾਈਨ ਟ੍ਰੇਨਿੰਗ ਦਿੰਨੇ ਹੋ ਜੀ? ਜੀ ਕਰਦਾ ਬਾਲਾ ਮਾਰਾਂ ਸਿਰ 'ਚ। ਟੈਂਪੂ ਆ। ਲਾਹਣਤਾਂ ਹੀ ਲਾਹਣਤਾਂ, ਫਿੱਟੇ ਮੂੰਹ।
हेलो गाइस, नरेश सर खरड़ से हमारे पास दोबारा कटिंग कराने आए हैं। वैसे तो आते ही रहते हैं, तो सर ਕਿੱਦਾਂ ਦੀ ਚਾਹੀਦੀ ਤੁਹਾਨੂੰ?
ਕੁਰਸੀ ਦੇ ਉੱਤੇ ਫੱਟਾ ਰੱਖ ਕੇ ਬਿਠਾ ਦਿਓ। ਗੰਜਾ ਕਰ ਦਿਓ ਮੈਡਮ ਇਹਨੂੰ।
ਕਟਿੰਗ?
ਕਟਿੰਗ ਬਸ ਤੁਹਾਨੂੰ ਪਤਾ ਹੀ ਹੈ ਜਿਹੜਾ ਉਦੋਂ ਕਰੀ ਸੀ।
अच्छी लगी थी आपको?
ਹਾਂ, ਵਧੀਆ, ਡਨ ਹੈ।
ठीक है, तो सर को फिर से नया लुक देते हैं हम।
ਸਰ ਵਰਡ ਵੀ ਵੱਡਾ ਸਾਲੇ ਤੋਂ। ਨਰੇਸ਼ ਸਰ ਨੂੰ, ਇਹ ਤੁਹਾਨੂੰ ਮੈਥ ਪੜ੍ਹਾਉਂਦਾ ਰਿਹਾ ਲੱਗਦੀ ਸਰ ਦੀ। ਨਰੇਸ਼ ਸੂਰ ਖਰੜ ਸੇ ਆਏ ਹੈਂ। ਸਰ ਨੂੰ ਸਾਲਾ ਵਕੀਲ ਆ ਇਹ। ਭੈਣੇ, ਇਹਨੂੰ ਕੁਰਸੀ ਨਾਲ ਬੰਨ੍ਹ ਕੇ ਜੁੱਤੀਆਂ ਮਾਰ, 100 ਮਾਰ ਕੇ ਇੱਕ ਗਿਣੀਂ। ਖੋਲਾ ਕਟਿੰਗ ਕਰ ਦੋ ਇਹਦੇ।
ਉਹ ਕਿਤੇ ਦੂਰ ਕਿਤੇ ਆਲਣਾ ਬਣਾ ਕੇ, ਕਿ ਵੱਡਿਆਂ ਸ਼ਿਕਾਰੀਆਂ ਨੇ ਮੋਹ ਲਿਆ।
ਅਖਾੜਿਆਂ ਦਾ ਬਾਦਸ਼ਾਹ, ਇਹ ਕੌਣ ਸਾ ਭਜਨ ਹੈ? ਕੰਚਨਾ 4। ਸੋਨੂ ਉਸਤਾਦ ਨੇ ਲਾਏ ਉਤਲੇ ਲੈਵਲ ਦੇ ਸੁਰ।
ਹਾਂ, ਵੱਡੇ ਸ਼ਿਕਾਰੀਆਂ ਨੇ ਮੋਹ ਲਿਆ, ਸਾਡੇ ਪੈਰਾਂ ਤੋਂ ਉੱਡੀ ਸਿੱਖਣਾ ਨੇ, ਕਿਤੇ ਦੂਰ ਕਿਤੇ ਆਲਣਾ ਬਣਾ ਕੇ।
ਫੀਲਿੰਗ ਤਾਂ ਐ ਲੈਂਦਾ ਜਿਵੇਂ ਐਮੀ ਵਿਰਕ ਇਹ ਹੋਵੇ। ਸਾਲਾ ਸਾਬਰ ਕੋਟੀ ਬਣਿਆ ਫਿਰਦਾ। ਪ੍ਰੋਗਰਾਮ ਕਰਾਉਣ ਲਈ ਮਿਲੋ ਸੋਨੂ ਸੂਫੀ ਗਾਇਕ। ਸਾਡੇ ਪੈਰਾਂ ਤੋਂ ਉੱਡੀ ਸਿੱਖਣਾ।
ਸਾਡੇ ਪੈਰਾਂ ਤੋਂ ਉੱਡੀ ਸਿੱਖਣਾ ਨੇ, ਕਿਤੇ ਦੂਰ ਕਿਤੇ ਆਲਣਾ ਬਣਾ ਕੇ।
ਪਹਾੜੀ ਬੱਕਰਾ, Entry fees free, exit fees 5000। ਸਾਲਾ ਜਗਰਾਤੇ ਤੇ ਗਾਣੇ ਗਾਈ ਜਾਂਦਾ। ਮਾਤਾ ਕੋਲੋਂ ਤਰਸ਼ੂਲ ਖਾ ਲੈਣੇ ਇਹਨੇ। ਇਹ ਪਹਿਲਾ ਬੰਦਾ ਜਿਹੜਾ ਜਗਰਾਤਿਆਂ ਤੇ ਵੀ ਗਾਣੇ ਗਾ ਸਕਦਾ। ਭਾਜੀ, ਰਿੰਗਟੋਨ ਕਿਵੇਂ ਲੱਗੂ ਇਸ Song ਦੀ ਯਾਰ, ਪਲੀਜ਼ ਹੈਲਪ। ਕੰਨਾਂ ਨੂੰ ਬਵਾਸੀਰ ਕਰਾਉਣ ਲਈ ਸੰਪਰਕ ਕਰੋ ਸੋਨੂ ਸੀਤੋ ਵਾਲਾ।
ਚੰਗਾ ਦੀਦੀ, ਅਸੀਂ ਜਾਂਦੇ ਹਾਂ। ਤੁਸੀਂ ਸਾਡੇ ਕੋਲ ਆਓ ਚੰਗਾ, ਜ਼ਰੂਰ ਆਇਓ ਵੀਰੇ। ਕਾਕੂ ਨੂੰ ਲਿਆਓ। ਕਾਕੂ, ਚੰਗਾ ਪੁੱਤ, ਆਈ।
ਵੀਡੀਓ ਬਾਅਦ ਵਿੱਚ ਬਣਾ ਲਈ, ਪਹਿਲਾਂ ਦੰਦਾਂ ਵਿੱਚ ਟਰਾਲੀ ਮਿੱਟੀ ਦੀ ਸਟਾ। ਕੁੱਲ ਮਿਲਾ ਕੇ ਲੱਖ ਦੀ ਲਾਹਨਤ ਤੁਹਾਡੇ ਤੇ।
ਜ਼ਰੂਰ ਆਈ ਚੰਗਾ ਬੇਟੇ।
ਤੁਸੀਂ ਰਾਤ ਰਹਿ ਕੇ ਜਾਣਾ ਸੀ।
ਕੋਈ ਨਾ, ਫੇਰ ਆਵਾਂਗੇ, ਫੇਰ ਰਾਤ ਰਵਾਂਗੇ।
ਨਵੀਂ ਭਾਬੀ ਲਾਂਚ ਕਰਤੀ। ਮੈਨੂੰ ਲੱਗਿਆ ਖੁਸਰਾ ਵਧਾਈ ਲੈਣ ਆਇਆ। ਦੰਦੂ ਜਿਹੀ ਕਰਦੀ ਕੀ ਆ? ਉਹ ਦੱਸ ਨਹੀਂ ਸਕਦੇ ਤੇਰੇ ਜਾਣ ਤੇ ਕਿੰਨਾ ਖੁਸ਼ ਨੇ। ਆ ਐਟਮ ਘੈਂਟ ਆ ਬਾਬੇ।
ਲਓ ਜੀ, ਭੋਗ ਲਾ ਕੇ ਗੁੱਗੇ ਪੀਰ ਨੂੰ ਇੱਧਰ ਖਾਣ ਦੀ ਕਾਰਵਾਈ ਸਟਾਰਟ ਹੋ ਗਈ। ਮਾਤਾ ਨੇ ਵੀ ਥਾਲ ਭਰ ਲਿਆ ਤੇ ਇੱਧਰ ਮਿਸਿਜ ਨੇ ਵੀ ਥਾਲ ਭਰ ਲਿਆ।
ਛੇਤੀ ਭੁੱਖ ਤਾਂ ਲੱਗਣੀ।
ਖੁਰਲੀ ਬਣਾ ਲਓ, ਥਾਲੀ 'ਚ ਕਿੱਥੇ ਸਰਨਾ। ਦੁਨੀਆ ਦਾ ਸਭ ਤੋਂ ਹਲਕਿਆ ਤੇ ਭੁੱਖਾ ਟੱਬਰ। ਥਾਲ ਤਾਂ ਛੋਟੇ ਨੇ, ਪਰਾਤ ਵਿੱਚ ਪਾ ਲੈਂਦੇ ਡੰਗਰ ਜਿਹੇ। 2:30 ਵੱਜ ਗਏ, ਡੰਗਰਾਂ ਨੇ ਪੱਠੇ ਖਾਣੇ ਸ਼ੁਰੂ ਕਰ ਦਿੱਤੇ। ਰਿਸ਼ਤੇਦਾਰੀ ਤੇ ਵਿਆਹ ਵਿੱਚ ਇਹਨਾਂ ਦਾ ਕੀ ਬਣਦਾ ਹੋਵੇਗਾ?
ਮਾਤਾ, ਤੈਂ ਨਹੀਂ ਖਾਣਾ, ਤੂੰ ਨਾ ਦੇਖ। ਮਾਤਾ ਦਾ ਬੀਪੀ ਕਿਉਂ ਵਧਾਇਆ ਉਦੋਂ? ਉਦੋਂ ਘੱਟ ਖਾ ਲੈਂਦੀ, ਫਿਰ 60 ਸਾਲਾਂ ਤਾਈਂ ਖਾਂਦੀ ਰਹਿੰਦੀ ਸਾਡੇ ਭਾਣੇ।
ਭੋਸੜੀ ਦੇ ਬੀਪੀ ਦਾ ਮਿੱਠੇ ਨਾਲ ਕੀ ਲਿੰਕ ਓਏ? ਮਾਤਾ ਕਿੱਥੋਂ ਖਾਊ, ਇਹ ਮੱਝ ਨਹੀਂ ਰਜਣੀ। ਮਾਤਾ ਤੁਹਾਡੇ ਦੋਨਾਂ ਦੇ ਡਾਂਗ ਦੇਣ ਨੂੰ ਫਿਰਦੀ ਆ।
ਉਹ ਲਾਲਚ ਕਰਿਆ ਮਾਤਾ ਨੇ, ਲਾਲਚ, ਹੁਣ ਜਮਾਂ ਹੀ ਰਹਿ ਗਈ। ਜਿਹੜਾ ਬੰਦਾ ਹੌਲੀ ਹੌਲੀ ਥੋੜਾ ਥੋੜਾ ਖਾਵੇ, ਉਹ ਤਾਂ ਖਾਂਦਾ ਸਾਰੀ ਉਮਰ। ਜਿਹੜਾ ਬੰਦਾ ਇੱਕੋ ਹੀ ਲੱਪ ਗੜੱਪੀ ਲੈ ਲੇ, ਉਹ ਬਾਅਦ 10 15 ਸਾਲਾਂ 'ਚ।
ਮੈਂ ਇੰਨੀ ਉਮਰ ਚ ਕਿਉਂ ਛੱਡਤਾ?
ਕੁੱਤੀ ਨੇ ਸਾਰਾ ਡੱਬਾ ਜੂਠਾ ਕਰਤਾ। ਕਦੇ ਮਾਂ ਨੂੰ ਵੀ ਪੁੱਛ ਲਿਆ ਕਰੋ ਭੈਣ ਚੋਦੋ।
ਦੋ ਲਿਆਂਦੀਆਂ ਕੁਲਫੀਆਂ, ਦੋਨੇ ਲਿਆਂਦੀਆਂ ਚਾਕਲੇਟ ਵਾਲੀਆਂ। ਲੈ ਵੀ ਨੂਰ ਦੀ ਮੰਮੀ ਮੈਨੂੰ।
ਆ ਲੈ ਚੁਕਾ ਲਓ।
ਕਹਿ ਜੰਮੀ।
ਪਾਣੀ ਪੀ ਲਓ ਬੇਟੇ।
ਕਹਿ ਜੀ ਦੱਸ ਖਾਂ, ਦੰਦੀ ਵੱਢ ਕੇ ਦੱਸ।
ਭਰਜਾਈ ਚੂਪਾ ਬਹੁਤ ਵਧੀਆ ਮਾਰਦੀ। ਇਹ ਸਾਲਾ ਜਾਣ ਕੇ ਇਹੋ ਜਿਹੀ ਚੀਜ਼ ਲਿਆਉਂਦਾ ਜਿਸ ਤੋਂ ਨੂਰ ਦੀ ਮੰਮੀ ਦਾ ਟੈਲੈਂਟ ਪਤਾ ਲੱਗੇ। ਚੂਪੇ ਬਾਰੇ ਬੜਾ ਗਿਆਨ ਆ ਨੂਰ ਦੀ ਮੰਮੀ ਨੂੰ।
ਲੋ ਜੀ, ਤੜਕੇ ਨਾਲ ਹੀ ਮੈਗੀ ਕੜਾਈ ਅੱਗੇ ਧਰ ਲਈ।
ਨੂਰ ਦੀ ਬਣਾਈ ਥੋੜੀ ਪਈ ਸੀ, ਖਾ ਲਿਓ।
ਲੈ ਚਲੋ ਜੀ, ਕੜਾਈ ਧਰ ਲਈ ਅੱਗੇ।
ਡੰਗਰ ਹਮੇਸ਼ਾ ਖੁਰਲੀ ਵਿੱਚ ਹੀ ਖਾਣਾ ਪਸੰਦ ਕਰਦੇ ਆ।
ਲਓ ਜੀ, ਇਹ ਮਤੀਰੀਆਂ ਲੈ ਕੇ ਆਂਦੀਆਂ ਆਪਾਂ ਰਾਜਸਥਾਨ ਤੋਂ। ਰਾਜਸਥਾਨ ਤੋਂ ਲੈ ਕੇ ਆਂਦੀਆਂ ਮਤੀਰੀਆਂ। ਇਹ ਆਪਣੇ ਕਿਸੇ ਖਾਸ ਰਿਸ਼ਤੇਦਾਰ ਨੇ ਆਪਾਂ ਨੂੰ ਦਿੱਤੀਆਂ ਸੀ।
ਦੋ ਤੋਂ ਆਂਟੀ ਕੇ ਪਾਸ ਹੀ ਰਹਿ ਗਏ ਭਾਜੀ। ਵੀਡੀਓ ਮਤੀਰੀਆਂ ਤੋਂ ਵੀ ਸ਼ੁਰੂ ਹੋ ਸਕਦੀ ਸੀ, ਫਿਰ ਮਤੀਰੇ ਕਿਉਂ ਪਹਿਲਾਂ ਸ਼ੋਅ ਕੀਤੇ? ਸਹੀ ਸਹੀ ਦੱਸੀ, ਟੋਕਰੀ ਕਿੰਨੇ ਸਾਲ ਪਹਿਲਾਂ ਧੋਤੀ ਸੀ? ਹਾਂਜੀ, ਇੱਥੇ ਤੱਕ ਵੀਡੀਓ ਕਿੱਦਾਂ ਲੱਗ ਰਹੀ ਹੈ ਨਾਲ ਦੇ ਨਾਲ ਕਮੈਂਟ ਕਰਕੇ ਜਰੂਰ ਦੱਸ ਦਿਆ ਕਰੋ, ਤੇ ਜਿਨ੍ਹਾਂ ਨੇ ਹਜੇ ਤੱਕ ਵੀਡੀਓ ਨੂੰ ਲਾਈਕ ਨਹੀਂ ਕੀਤਾ, ਸਭ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਕਰੋ। ਤੇ ਉਸ ਤੋਂ ਬਾਅਦ ਇੱਕ ਛੋਟਾ ਜਿਹਾ ਸਵਾਲ ਆ ਤੁਹਾਡੇ ਸਾਰਿਆਂ ਲਈ, ਤੁਸੀਂ ਸਾਰਿਆਂ ਨੇ ਇਹ ਦੱਸਣਾ ਵੀ ਇਸ ਵੀਡੀਓ ਵਿੱਚ ਕਿੰਨੀਆਂ ਮਤੀਰੀਆਂ ਨੇ। ਜਿਹੜਾ ਸਹੀ ਦੱਸੂਗਾ ਉਹਨੂੰ ਇੱਕ ਮਤੀਰੀ ਇਨਾਮ ਨੂਰ ਦੀ ਮੰਮੀ ਵੱਲੋਂ।
ਲੈ, ਹਰੀ ਮਿਰਚ ਮੈਨੂੰ ਬਹੁਤ ਕੌੜੀ ਲੱਗਦੀ ਹੈ ਹਰੀ ਮਿਰਚ।
ਇੱਕ ਮਿਰਚ ਚਿੱਤੜਾਂ 'ਚ ਵੀ ਲੈ ਲੈ, ਨਾਲੇ ਨੂਰ ਦੇ ਪਾਪੇ ਦੇ ਵੀ ਦੇ ਦੇ। ਭੈਣ ਦੇ ਯਾਰ ਦਾ ਮੂੰਹ ਕਰਤਾਰ ਕੰਬਾਈਨ ਦੇ ਕਟਰ ਵਾਂਗੂ ਚੱਲਦਾ।
ਅੱਜ ਇੱਕ ਤੁਹਾਨੂੰ ਗੱਲ ਜਿਹੜੀ ਕਈ ਦਿਨਾਂ ਤੋਂ ਅਸੀਂ ਦੱਸੀ ਨਹੀਂ ਸੀਗੀ, ਅਸੀਂ ਆਪਣੇ 20 ਕਿੱਲੇ ਜ਼ਮੀਨ ਲਈ ਆ ਤੇ ਕੱਲ ਅਸੀਂ ਗਏ ਸੀਗੇ, ਉਹਦੀ ਰਜਿਸਟਰੀ ਕਰਵਾਉਣੀ ਗਏ ਸੀਗੇ, ਤਾਂ ਸਾਨੂੰ ਕੱਲ ਜਾਣਾ ਪਿਆ ਸੀਗਾ ਤੇ ਉਹਦੀ ਖੁਸ਼ੀ 'ਚ ਲੈ ਕੇ ਆਂਦਾ ਮਿਠਾਈ।
ਮੱਝ ਵਾਲੇ ਕਿੱਲੇ ਲਏ ਹੋਣੇ 20 ਤਾਂ। ਇੱਕ ਪਲਾਟ ਨੂਰ ਦੀ ਮੰਮੀ ਦੇ ਮੰਮਿਆਂ ਤੇ ਵੀ ਕੱਟ ਦੇ। ਬਈ 20 ਕਿੱਲੇ ਨਹੀਂ, 20 ਮਰਲੇ ਲਈ ਹੋਣੀ ਆ। ਸਭ ਤੋਂ ਜ਼ਿਆਦਾ ਮਿਹਨਤ ਨੂਰ ਦੀ ਮੰਮੀ ਦੀ ਆ। ਹਾਏ ਰੱਬਾ, ਕੀ ਆਈਟਮ ਆ ਇਹ? ਇਹ ਕੋਈ ਗੱਲ ਸੀ ਵੀਡੀਓ ਬਣਾਉਣ ਵਾਲੀ? ਰਹਿ ਨਾ ਜਾਵੇ ਵੀਡੀਓ ਬਣਨੀ, ਕਿੰਨੀ ਗੰਦੀ ਤੀਵੀ। ਇਹ ਤਾਂ ਕੁੜੀਆਂ ਨੂੰ ਕੰਮ ਸਿਖਾਉਣ ਵਾਸਤੇ ਵੀਡੀਓ ਪਾਉਂਦੇ ਆ ਕਿ ਕੱਪੜੇ ਐਦਾਂ ਧੋਈਦੇ ਆ। ਪਾਣੀ ਪਾਉਣਾ ਸਿੱਖ ਲਓ ਅੰਨੀ ਦਿਓ ਮਸ਼ੀਨ 'ਚ। ਧੰਨਵਾਦ ਭੈਣ ਇੰਨਾ ਕੀਮਤੀ ਸਮਾਂ ਦੇਣ ਲਈ।
ਅੱਗੇ ਤੁਸੀਂ ਫਿਊਚਰ ਦੇ ਵਿੱਚ ਫਿਰ ਕੀ ਪਲਾਨ ਹੈ ਕਿ ਮੂਵੀਜ਼ ਦੇ ਵਿੱਚ ਕੰਮ ਕਰਨਾ ਹੈ? ਕਿਹੜੇ ਸਟਾਰ ਨਾਲ ਤੁਸੀਂ ਕੰਮ ਕਰਨਾ ਚਾਹੋਗੇ ਜੇ ਤੁਹਾਨੂੰ ਕੋਈ ਕਵੇ ਕਿ ਹਾਂ, ਤੁਸੀਂ ਇਸ ਫਿਲਮ ਲਈ
ਜਗਰਾਤਿਆਂ ਵਿੱਚ ਕਾਲੀ ਮਾਤਾ ਦਾ ਰੋਲ ਕਰਿਆ ਕਰ, ਮੇਕਅਪ ਦੀ ਵੀ ਲੋੜ ਨਹੀਂ ਪੈਣੀ। ਫੇਅਰ ਐਂਡ ਲਵਲੀ the promotion ਕਰਵਾਓ ਇਸ ਤੋਂ।
ਮੈਂ 10 12 ਸਾਲ ਦਾ ਮੈਂ ਸੀ। ਅੱਛਾ। ਹਾਂਜੀ, ਤੇ ਮੇਰੇ ਤਾਏ ਦੇ ਮੁੰਡੇ ਦਾ ਵਿਆਹ ਸੀ ਅੰਬਾਲੇ। ਸਾਡੀ ਰਿਆਸਤ ਲੁਧਿਆਣੇ ਦੀ ਹੈ, ਅਸੀਂ ਅੰਬਾਲੇ ਵਿਆਹ 'ਚ ਗਏ ਸੀ, ਉੱਥੇ ਮਿਲੇ ਸੀ ਤੇ ਵਿਆਹ ਦੇ ਵਿੱਚ ਪਹਿਲੀ ਵਾਰ ਦੇਖਿਆ ਮੈਂ।
ਵੀਰ, ਜਦੋਂ ਲੁਧਿਆਣਾ ਤੋਂ ਅੰਬਾਲਾ ਆਵੇਂਗਾ, 10 ਮਿੰਟ ਰਾਜਪੁਰਾ ਖਲੋ ਕੇ ਮੈਨੂੰ ਲਾਹਨਤਾਂ ਪਾ ਜਾਵੀਂ। ਬੁਲਟ ਮੇਰੀ ਛਾਤੀ ਤੇ ਚੜਾ ਦੇ ਬਾਈ।
ਚਲੋ ਉਦੋਂ ਅਕਲ ਤਾਂ ਸੀਗੀ ਨਹੀਂ, ਨਿਆਣਮਤੀ ਹੁੰਦੀ ਸੀ। ਦੇਖ ਕੇ ਕਹਿਤਾ ਵੀ ਹਾਂਜੀ ਮੈਂ ਕਰਾਣਾ ਆਹੀ ਕੁੜੀ ਨਾਲ ਵਿਆਹ ਕਰਾਣਾ।
ਕਿਹਨੂੰ ਕਿਹਾ, ਕਿਹਨੂੰ ਕਿਹਾ?
ਆਪਣੇ ਘਰਦਿਆਂ ਨੂੰ ਵਿਆਹ 'ਚ ਹੀ ਕਹਿਤਾ ਸੀ।
ਅੱਛਾ, ਵਿਆਹ ਦੇ ਵਿੱਚ ਹੀ?
ਹਾਂਜੀ।
ਅਕਲ ਤਾਂ ਹੁਣ ਵੀ ਨਹੀਂ ਭਰਾ, 12 ਸਾਲ ਦਾ ਮੈਂ ਲੰਗਰ ਖਾਂਦਾ ਹੁੰਦਾ ਸੀ ਤੇ ਤੂੰ ਵਿਆਹ ਤੱਕ ਚੱਲ ਗਿਆ। ਅਸੀਂ ਤਾਂ 12 ਸਾਲ ਦੀ ਉਮਰ ਵਿੱਚ ਮਰੂੰਡੇ ਗੱਚਕਾਂ ਪਿੱਛੇ ਹੀ ਲਿਟਦੇ ਰਹੇ ਸਾਂ।
ਤੇ ਸਾਰਿਆਂ ਨੂੰ ਕਹਿਤਾ ਸੀ ਮੈਂ ਕਰਾਣਾ ਆਹੀ ਕੁੜੀ ਨਾਲ ਵਿਆਹ ਕਰਾਣਾ।
ਹਾਂ, ਤੇ ਤੁਸੀਂ ਦੇਖਿਆ ਸੀਗਾ?
हाँ जी, मैंने कहा मैंने नहीं करनी इनसे शादी। <laughs> उम्र तो छोटी थी, मैंने बोला इनसे शादी मैंने नहीं करनी अभी।
ਕੁੜੀ ਨੇ ਤਾਂ ਫੈਸਲਾ ਸਹੀ ਲਿਆ ਸੀ, ਸਾਲਾ ਧੱਕੇ ਨਾਲ ਕਰਾ ਗਿਆ। ਅਸੀਂ ਮਾਮਾ ਉਸੇ ਵਿਆਹ ਦੇ ਵਿੱਚ ਪਟਾਕੇ ਚਲਾਉਂਦੇ ਹੋਵਾਂਗੇ।
ਸਾਰੇ ਜਣੇ ਬੈਡ ਕਮੈਂਟ ਕਰ ਰਹੇ ਆ ਕਿ ਤੁਹਾਡਾ ਪੇਟ ਵੱਧ ਰਿਹਾ, ਦੀਪ ਮੋਟੇ ਹੋ ਗਏ।
ਯਾਰ ਮੈਂ ਰੋਟੀ ਨਹੀਂ ਛੱਡ ਸਕਦਾ, ਠੀਕ ਆ?
ਮੈਂ ਰੋਟੀ ਖਾਣ ਨੂੰ ਕਹਿ ਰਹੀ, ਮੈਂ ਬਸ ਤੁਹਾਡਾ ਪੇਟ ਘਟਾਉਣ ਨੂੰ ਕਹਿ ਰਹੀ ਹਾਂ। ਮੇਰੇ ਕੋਲ ਵੀਰੇ ਦੀ ਆਈਡੀਆ।
ਸਾਰੇ ਤਾਂ ਤੈਨੂੰ ਕਾਲੀ ਵੀ ਕਹਿੰਦੇ ਆ, ਉਹਦਾ ਵੀ ਕਰ ਕੋਈ ਹੱਲ। ਕਿਹੜਾ ਕਰਦਾ ਓਏ ਬੈਡ ਕਮੈਂਟ? ਕਾਲੋ ਵੀ ਜ਼ਿਆਦਾ ਜੱਬਲੀਆਂ ਮਾਰਦੀ ਆ।
ਕਿਹਾ ਨੀ ਦੀਪ ਮੋਟਾ ਹੋ ਗਿਆ ਤੇ ਨਾ ਹੀ ਅਸੀਂ ਕੋਈ ਬੈਡ ਕਮੈਂਟ ਕੀਤਾ, ਪਰ ਸਾਨੂੰ ਸਮਝ ਹੀ ਨਹੀਂ ਲੱਗੀ ਤਾਂ।
ਟੁੱਟ ਪੈਣੇ ਨੇ ਆਵਾਜ਼ ਜਮਾ ਉਸ ਦੀ ਆਵਾਜ਼ ਵਰਗੀ ਕੱਢਤੀ। ਹਾਂਜੀ, ਇਸੇ ਨਾਲ ਕਰਦੇ ਹਾਂ ਵੀਡੀਓ ਦੀ ਸਮਾਪਤੀ। ਵੀਡੀਓ ਕਿੱਦਾਂ ਲੱਗੀ ਕਮੈਂਟ ਕਰਕੇ ਜਰੂਰ ਦੱਸ ਕੇ ਜਾਇਓ, ਤੇ ਜਿਨ੍ਹਾਂ ਨੇ ਹਜੇ ਤੱਕ ਵੀ ਵੀਡੀਓ ਲਾਈਕ ਨਹੀਂ ਕੀਤਾ, ਬੜੀ ਮਾੜੀ ਗੱਲ ਆ, ਵੀਡੀਓ ਲਾਈਕ ਜਰੂਰ ਕਰਕੇ ਜਾਇਓ ਅਗਰ ਇੱਥੋਂ ਤੱਕ ਵੀਡੀਓ ਦੇਖ ਰਹੇ ਹੋ।